ਕਿ ਜਲੰਧਰ ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਲੰਧਰ ਦੇ ਦੇਰ ਸ਼ਾਮ ਅਰਬਨ ਅਸਟੇਟ ਫੇਜ਼ 2 ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ। ਜਾਣਕਾਰੀ ਅਨੁਸਾਰ ਅਰਬਨ ਅਸਟੇਟ ਦੀ ਸੁਪਰ ਮਾਰਕੀਟ ਦੇ ਵਿੱਚ ਫਾਇਰਿੰਗ ਹੋਈ ਹੈ, ਜਿਸ ਤੋਂ ਬਾਅਦ ਆਸ-ਪਾਸ ਦੇ ਦੁਕਾਨਦਾਰਾਂ ਦੇ ਵਿੱਚ ਜਿਹੜਾ ਖੌਫ ਦਾ ਮਾਹੌਲ ਹੈ। ਉੱਥੇ ਹੀ ਘਟਨਾ ਦੀ ਜਾਣਕਾਰੀ ਮਿਲਦੇ ਹੋਏ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਦਾ ਹੈ ਤੇ ਉਹਨਾਂ ਦੇ ਵੱਲੋਂ ਜਿਹੜੀ ਹੈ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਗੋਲੀ ਡਾਕਟਰ ਦੇ ਲੱਗੀ ਹੈ, ਜੋ ਕਿ ਉਹਨਾਂ ਦੇ ਪੈਰ ਦੇ ਵਿੱਚ ਲੱਗੀ ਹੈ। ਡਾਕਟਰ ਦੀ ਪਛਾਣ ਰਾਹੁਲ ਸੂਦ ਦੇ ਨਾਂ ਤੇ ਹੋਈ ਹੈ ਅਤੇ ਅਚਾਨਕ ਗੋਲੀ ਦੀ ਆਵਾਜ਼ ਸੁਣਨ ਦੇ ਨਾਲ ਜਿਹੜਾ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਹੈ। ਉੱਥੇ ਹੀ ਜੇ ਗੱਲ ਕਰੀਏ ਤਾਂ ਹੁਣ ਡਾਕਟਰ ਨੂੰ ਉਪਚਾਰ ਦੇ ਲਈ ਜਿਹੜਾ ਹਸਪਤਾਲ ਦੇ ਵਿੱਚ ਭੇਜਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਦਾ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ, ਇੱਕ ਵਾਰ ਤੁਸੀਂ ਵੀ।
ਇਹ ਇੱਥੇ ਮੋਰ ਸੁਪਰ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਆਏ ਸੀ ਤੇ ਜਦ ਬਾਹਰ ਨਿਕਲੇ, ਆਪਣੀ ਗੱਡੀ 'ਚ ਬੈਠਣ ਲੱਗੇ, ਤਾਂ ਉਸ ਟਾਈਮ ਤੇ ਤਿੰਨ ਮੁੰਡੇ ਪਿੱਛੋਂ ਆਏ, ਜਿਨ੍ਹਾਂ ਦੀ ਉਮਰ ਕਰੀਬ 25-26 ਸਾਲ ਲੱਗ ਰਹੀ ਹੈ। ਤਾਂ ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਗੱਡੀ ਦੇ ਵਿੱਚ, ਉਹਨਾਂ ਦੀ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ। ਜਦ ਡਾਕਟਰ ਸਾਹਿਬ ਨੇ ਰੈਜ਼ਿਸਟ ਕੀਤਾ ਤਾਂ ਉਹਨਾਂ ਚੋਂ ਇੱਕ ਬੰਦੇ ਨੇ ਫਾਇਰ ਕੀਤਾ, ਜਿਹੜਾ ਕਿ ਡਾਕਟਰ ਸਾਹਿਬ ਦੇ ਰਾਈਟ ਪੈਰ ਦੇ ਵਿੱਚ ਜਾ ਕੇ ਲੱਗਿਆ ਜੀ। ਤੇ ਉਹ ਹੁਣ ਹਸਪੀਟਲ ਐਡਮਿਟ ਨੇ, ਉਹਨਾਂ ਦੇ ਬਿਆਨ ਲੈ ਰਹੇ ਹਾਂ ਤੇ ਉਸ ਅਕੋਰਡਿੰਗ FIR ਕਰਾਂਗੇ ਜੀ ਦਰਜ।
ਮੈਡਮ, ਜਿੱਦਾਂ ਕਹਿ ਰਹੇ ਧੱਕੇ ਨਾਲ ਬਿਠਾਉਣ ਦੀ ਕੋਸ਼ਿਸ਼ ਕੀਤੀ, ਕਿਤੇ ਕਿਡਨੈਪਿੰਗ ਦੀ ਕੋਸ਼ਿਸ਼ ਕੀਤੀ?
ਜੀ, ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਡਾਕਟਰ ਸਾਹਿਬ ਦੇ ਬਿਆਨਾਂ ਤੋਂ ਕਲੈਰਿਟੀ ਹੋਏਗੀ, ਸੈਕੰਡਲੀ ਸਾਡੀ ਇਨਵੈਸਟੀਗੇਸ਼ਨ ਤੋਂ ਵੀ ਹੋਰ ਕਲੈਰਿਟੀ ਹੋਏਗੀ। ਸਾਡੀ FSL team ਨੇ ਆ ਕੇ ਵੀ ਇੱਥੋਂ ਸਾਰਾ ਆਪਣਾ ਸਾਇੰਟੀਫਿਕ ਮੈਥਡਸ ਦੇ ਨਾਲ ਕਲੈਕਸ਼ਨ ਕੀਤੀ ਹੈ ਐਵੀਡੈਂਸ ਦੀ ਤੇ ਸੈਕੰਡਲੀ ਸਾਡੀਆਂ ਟੀਮਸ ਆਲਰੇਡੀ ਲੱਗ ਗਈਆਂ ਨੇ, ਜਿਹੜੀਆਂ ਕਿ ਬੰਦਿਆਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੀਆਂ ਜੀ।
ਮੈਡਮ, ਕਿੰਨੇ ਫਾਇਰ ਹੋਏ ਆ?
ਜੀ, ਹਜੇ ਇੱਕੋ ਫਾਇਰ ਦਾ ਹੀ ਕਲੈਰਿਟੀ ਹੋਈ ਹੈ।
ਮੈਡਮ, ਕੀ ਨਾਮ ਹੈ ਡਾਕਟਰ ਦਾ?
ਡਾਕਟਰ ਰਾਹੁਲ ਸੂਦ।
ਕਿਹੜੇ ਹਸਪਤਾਲ ਦੇ ਨੇ?
ਉਹ ਕਿਡਨੀ ਹਸਪੀਟਲ ਦੇ ਵਿੱਚ ਕੰਮ ਕਰਦੇ ਐਜ਼।
ਹਾਲਾਤ ਕੀ ਉਹਨਾਂ ਦੇ? ਕਿੱਥੇ ਗੋਲੀ ਲੱਗੀ ਉਹਨਾਂ ਦੇ?
ਉਹਨਾਂ ਦੇ ਸੱਜੇ ਪੈਰ ਦੇ ਵਿੱਚ ਗੋਲੀ ਲੱਗੀ, ਆਊਟ ਆਫ ਡੇਂਜਰ ਨੇ ਇਸ ਟਾਈਮ ਤੇ।
ਤੇ ਉਹ ਡਾਕਟਰ ਸਾਹਿਬ ਇੱਥੇ ਮਾਰਕੀਟ 'ਚ ਆਏ ਸੀ ਜਾਂ ਵੈਸੇ ਇੱਥੇ ਖੜੇ ਸੀ?
ਨਹੀਂ ਆ, ਮੈਂ ਤੁਹਾਨੂੰ ਦੱਸਿਆ, ਇੱਥੇ ਮੋਰ ਸੁਪਰ ਮਾਰਕੀਟ ਹੈ, ਇੱਥੇ ਸ਼ਾਪਿੰਗ ਕਰਨ ਆਏ ਸੀ।
ਸ਼ਾਪਿੰਗ ਕਰਨ।
ਜੀ।
CCTV ਵਗੈਰਾ ਦੇਖੀ ਤੁਸੀਂ?
ਹਾਂਜੀ, ਬਿਲਕੁਲ ਜੀ, ਚੈੱਕ ਕਰ ਰਹੇ ਹਾਂ ਜੀ ਸਾਰੇ CCTV cameras.
CCTV ਵਿੱਚ ਕਿੰਨੇ ਜਣੇ ਆ ਰਹੇ ਮੈਡਮ ਜੀ?
ਤਿੰਨ ਜਣੇ ਆ ਰਹੇ ਆ ਜੀ, ਤਿੰਨ ਜਣੇ ਆ ਰਹੇ।
ਠੀਕ।
ADCP ਇੱਥੇ ਜਿਹੜੇ ਨੇ ਪਹੁੰਚ ਚੁੱਕੇ ਹੈਗੇ ਨੇ, ਰਿੰਦਰ ਗਿੱਲ ਜੀ, ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦਾ ਕੀ ਕਹਿਣਾ ਵਾ। ਹਾਂਜੀ ਸਰ, ਜਿਹੜੀ ਅੱਜ ਗੋਲੀ ਚਲਾਈ ਗਈ ਹੈਗੀ ਹੈ ਲਗਾਤਾਰ, ਮਤਲਬ ਇਦਾਂ ਦੀ ਘਟਨਾ ਦੇਖਣ ਨੂੰ ਮਿਲਦੀਆਂ, ਕੀ ਕਾਰਨ ਹੈ ਸਰ?
ਸਰ, ਥੋੜ੍ਹੀ ਆਈਡੀ ਥੱਲੇ ਕਰ ਲਓ।
ਡਾਕਟਰ ਰਾਹੁਲ ਸੂਦ ਸੀਗੇ ਜੀ। ਉਹ ਇੱਥੇ ਮੋਰ ਜਿਹੜਾ ਸੁਪਰ ਮਾਰਕੀਟ ਹੈਗੇ, ਇੱਥੇ ਸ਼ਾਪਿੰਗ ਕਰਨ ਆਏ ਸੀਗੇ। ਤੇ ਜਦੋਂ ਬਾਹਰ ਨਿਕਲੇ ਹੈਗੇ ਤਾਂ ਤਿੰਨ ਨੌਜਵਾਨ ਸੀਗੇ ਜਿਹੜੇ ਉਹ ਇੱਥੇ ਬਾਹਰ ਖੜੇ ਸੀ ਪਹਿਲਾਂ। ਜਦੋਂ ਗੱਡੀ ਲਾ ਕੇ ਆਏ ਤੇ ਉਹਨਾਂ ਨੂੰ ਗੱਡੀ ਦੇ ਵਿੱਚ ਉਹਨੂੰ ਫੜ ਕੇ ਤੇ ਜਿਹੜਾ ਉਹਨਾਂ ਨੂੰ ਰੋਕਿਆ ਗਿਆ। ਰੋਕ ਕੇ ਉਹਨਾਂ ਨਾਲ ਗੱਲਬਾਤ ਕੀਤੀ। ਜਦੋਂ ਉਹਨਾਂ ਨੇ ਰਜ਼ਿਸਟ ਕੀਤਾ ਇਸ ਚੀਜ਼ ਨੂੰ ਤੇ ਉਹਨਾਂ ਨੇ ਇੱਕ ਜਿਹੜਾ ਫਾਇਰ ਕੀਤਾ ਹੈਗਾ, ਜਿਹੜਾ ਡਾਕਟਰ ਸਾਹਿਬ ਦੇ ਪੈਰ 'ਚ ਲੱਗਾ ਹੈਗਾ, ਇੰਜਰਡ ਹੈਗੀ ਆ। ਮੌਕੇ 'ਤੇ ਆਏ ਸਾਰੇ ਇੰਸਪੈਕਟਰ ਡਿਪਟੀ ਸਾਹਿਬ ਸਾਡੇ ਮਾਰਕੀਟ ਵਾਲੇ ਹੈਗੇ ਆ। ਬਿਆਨ ਲਿਖ ਰਹੇ ਆ ਡਾਕਟਰ ਸਾਹਿਬ ਦੇ, ਪਰਚਾ ਦਰਜ ਕਰਨ ਰਹੇ ਆ। ਸੀਸੀਟੀਵੀ ਫੁਟੇਜ ਹੈਗੀਆਂ ਸਾਡੇ ਕੋਲ, ਜਿਹਦੇ 'ਚ ਕਲੈਰਿਟੀ ਹੈਗੀ ਹੈ ਔਰ ਮੁਕੱਦਮਾ ਦਰਜ ਕਰਕੇ ਜਲਦ ਤੋਂ ਜਲਦ ਜਿਹੜਾ ਹੈਗਾ ਅਸੀਂ ਇਹਨੂੰ ਪੇਸ਼ ਕਰ ਦਾਂਗੇ।
ਸਰ, ਜਿਹੜੇ ਹਮਲਾਵਰ ਆਏ ਸੀ, ਕਿਸ ਨੀਅਤ ਨਾਲ ਆਏ ਸੀ? ਕੋਈ ਉਹਨਾਂ ਨੇ ਕੋਈ ਲੁੱਟ ਕਰਨ ਦੀ ਕੋਸ਼ਿਸ਼ ਜਾਂ ਕੋਈ ਪੁਰਾਣੀ ਰੰਜਿਸ਼ ਸੀ ਉਹਨਾਂ ਦੀ?
ਨਹੀਂ, ਇਹ ਤਾਂ ਅਜੇ ਚੀਜ਼ ਜਿਹੜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਇਹ ਅਸੀਂ ਡਾਕਟਰ ਸਾਹਿਬ ਅਜੇ ਦਾਖਲ ਹੈਗੇ ਹਸਪੀਟਲ, ਕਿਡਨੀ ਹਸਪੀਟਲ ਤੋਂ ਉਹ ਸਿਵਲ ਹਸਪਤਾਲ ਰੈਫਰ ਕੀਤੇ ਗਏ, ਆਊਟ ਆਫ ਡੇਂਜਰ ਹੈਗੇ ਆ। ਉਹਨਾਂ ਦੇ ਬਿਆਨ ਲਵਾਂਗੇ, ਬਿਆਨ ਲੈ ਕੇ ਉਹਨਾਂ ਨੂੰ ਪੁੱਛਗਿੱਛ ਕਰਾਂਗੇ ਵੀ ਜੇ ਕੋਈ ਉਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈਗੀ ਹੈ ਜਾਂ ਕੋਈ ਉਹਨਾਂ ਨੂੰ ਕਿਸੇ ਕਿਸਮ ਦੀ ਕਾਲ ਆਈ ਹੈ, ਦੂਜੇ ਤੀਜਾ, ਪਾਰਟ ਆਫ ਇਨਵੈਸਟੀਗੇਸ਼ਨ ਹੈ। ਬਿਆਨ ਲਿਖ ਕੇ ਪਰਚਾ ਦਰਜ ਕਰ ਰਹੇ ਹਾਂ ਤੇ ਜਿੱਦਾਂ ਵੀ ਇਨਵੈਸਟੀਗੇਸ਼ਨ ਅੱਗੇ ਚੱਲੂਗੀ, ਉਸ ਹਿਸਾਬ ਨਾਲ ਜਿਹੜਾ ਹੈਗਾ ਉਹਨੂੰ।
ਵੈਸੇ ਤੁਹਾਡੀ ਥਿਊਰੀ ਇਸ ਨੂੰ ਕਿਹਦੇ ਨਾਲ ਮਤਲਬ ਕਿ ਜੋੜਦੀ ਹੈ?
ਸਰ, ਜਿਹੜੇ ਤਿੰਨ ਨੌਜਵਾਨ ਆਏ ਸੀਗੇ, ਉਹ
ਕੀ ਕਾਰਨ ਤੁਹਾਡੀ ਥਿਊਰੀ ਕੀ, ਕਿਉਂਕਿ ਤੁਸੀਂ ਬੜੇ ਪੁਰਾਣੇ ਅਫਸਰ ਹੈਗੇ ਹੋ।
ਜਿਹੜੀ ਮੌਕੇ ਮੌਕੇ ਦੀ ਜਿਹੜੀ ਤੁਸੀਂ ਸੀਸੀਟੀਵੀ ਫੁਟੇਜ ਅਸੀਂ ਚੈੱਕ ਕੀਤੀ ਹੈ, ਉਹਦੇ ਹਿਸਾਬ ਨਾਲ ਤਾਂ ਇਹ ਜਿਹੜੀ ਚੀਜ਼ ਦੇਖਣ ਨੂੰ ਆਇਆ ਹੈਗਾ ਵੀ ਮੇ ਬੀ ਜਿਹੜਾ ਸਾਨੂੰ ਮੌਕੇ ਦੀ ਸੀਸੀਟੀਵੀ ਫੁਟੇਜ ਨਜ਼ਰ ਆ ਰਿਹਾ ਹੈਗਾ ਵੀ ਇਹ ਗੱਡੀ ਖੋਹਣ ਦੀ ਕੋਸ਼ਿਸ਼ ਜਿਹੜੀ ਸੀਗੀ, ਇੱਕ ਈਜ਼ੀ ਟਾਰਗੇਟ ਜਿਹੜਾ ਹੈਗਾ ਉਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜਦੋਂ ਉਹਨਾਂ ਨੇ ਅੱਗੋਂ ਗੱਡੀ ਆਪਣੀ ਨਹੀਂ ਖੋਹਣ ਦਿੱਤੀ, ਉਹਨਾਂ ਨੇ ਇਹਨੂੰ ਰਜ਼ਿਸਟ ਕੀਤਾ ਹੈਗਾ ਤੇ ਉਹਨਾਂ ਨੇ ਫਿਰ ਫਾਇਰ ਕੀਤਾ ਜਿਹੜਾ ਉਹਨਾਂ ਦੇ ਪੈਰ 'ਚ ਲੱਗਿਆ।
ਕੋਈ ਹਮਲਾਵਰ।